ਜਿੱਥੇ ਖਨੌਰੀ ਬਾਰਡਰ ਤੇ ਤੁਹਾਨੂੰ ਤਰ੍ਹਾਂ ਤਰ੍ਹਾਂ ਦੇ ਵੀਡੀਓ ਦੇਖਣ ਨੂੰ ਮਿਲ ਰਹੀਆਂ, ਉੱਥੇ ਹੀ ਮੇਰਾ ਇੱਕ ਕਿਸਾਨ ਵੀਰ ਲਾੜਾ ਬਣ ਕੇ Baraat ਲੈ ਕੇ ਪਹੁੰਚ ਗਿਆ ਤੇ ਪਬਲਿਕ ਦਾ ਹੱਸ ਹੱਸ ਕੇ ਬੁਰਾ ਹਾਲ ਹੋਇਆ ਪਿਆ। ਤੇ ਤੁਸੀਂ ਦੇਖ ਲਓ ਤੇ ਇੰਜੋਏ ਕਰੋ। ਉੱਥੇ ਐਂਟਰਟੇਨਮੈਂਟ ਦਾ ਵੀ ਕੋਈ ਕਸਰ ਨਹੀਂ ਛੱਡ ਰਹੇ ਪਤੰਦਰ ਕੋਈ ਵੀ। ਤੇ ਉੱਧਰ ਫੌਜੀ ਵੀਰ ਤੇ ਟੈਨਸ਼ਨ 'ਚ ਪਏ ਹੋਏ ਵੀ ਯਾਰ, ਇਹ ਥੋੜਾ ਤਣਾਅ ਕਿਹੋ ਜਿਹਾ ਮਾਹੌਲ ਬਣਿਆ ਪਿਆ, ਇਹ Baraat ਲੈ ਕੇ ਆ ਗਏ, ਉਹ ਸਾਹਮਣੇ ਦੇਖ ਰਹੇ ਖੜੇ। ਤੇ ਤੁਸੀਂ ਵੀ ਕਰੋ, ਦੇਖੋ ਤੇ ਜ਼ਿਆਦਾ ਤੋਂ ਜ਼ਿਆਦਾ ਸੰਖਿਆ 'ਚ ਉੱਥੇ ਪਹੁੰਚੋ ਮੇਰਾ ਭਰਾ। ਤੇ ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। Thank you so much, enjoy ਕਰੋ। Thank you so much.